ਹਾਏ ਓ ਰੱਬਾ, ਹਾਏ ਓ ਰੱਬਾ, ਆਹ ਕੀ ਦੇਖ ਲਿਆ ਮੈਂ ਓਏ, ਆਹ ਕੀ ਵੇਖ ਲਿਆ?
ਉਹ ਕਿਉਂ, ਕੀ ਹੋ ਗਿਆ ਹੁਣ?
ਓਏ ਤੂੰ ਐਨੂੰ ਪਛਾਣ ਓਏ, ਜਿਹੜੀ ਮੈਂ ਤੈਨੂੰ ਫੋਟੋ ਦਿਖਾ ਰਿਹਾ, ਇਹਨੂੰ ਜਾਣਦਾ?
ਨਾ ਯਾਰ, ਕੌਣ ਆ ਇਹ?
ਓਏ ਪਤੰਦਰਾ, ਇਹ ਬੁਗੜੀ ਆ, ਬੁਗੜੀ।
अच्छा है मैं अंधा हूँ।
ਉਹ ਨਾ ਯਾਰ, ਹੋ ਹੀ ਨਹੀਂ ਸਕਦਾ ਬਈ ਇਹ ਤੇ ਬੁਗੜੀ, ਉਹ ਕਿੱਥੇ ਤੇ ਇਹ ਕਿੱਥੇ। ਉਹਦੇ ਹੁਸਨ ਪਿੱਛੇ ਨਾ ਪੰਜਾਬ ਦੇ ਅੱਧੇ ਮੁੰਡਿਆਂ ਨੇ ਆਪਦੇ ਸਹੁਰਿਆਂ ਤੇ ਕੇਸ ਕਰਤਾ ਸੀਗਾ ਵੀ ਕੁੜੀ ਸਾਨੂੰ ਬੁਗੜੀ ਵਰਗੀ ਕਿਉਂ ਨਹੀਂ ਦਿੱਤੀ।
ਉਹ ਪਤੰਦਰਾ, ਯਕੀਨ ਤਾਂ ਕਿਸੇ ਨੂੰ ਵੀ ਨਹੀਂ ਹੋ ਰਿਹਾ, ਪਰ ਇਹ ਜਿਹੜੀ ਬੁਗੜੀ ਆ ਬਾਗੜ ਬਿੱਲਾ ਨਿਕਲ ਆਈ, ਬਾਗੜ ਬਿੱਲਾ ਬਣ ਗਈ।
ये सब क्या देखना पड़ रहा है?
ਅਸਲ 'ਚ ਪਤਾ ਤਾਂ ਉਦੋਂ ਲੱਗਿਆ ਜਦੋਂ ਰੋਮੀ ਇਹਨਾਂ ਦੇ ਘਰੇ ਗਿਆ ਸੀ ਮਾਫੀ ਮੰਗਵਾਉਣ, ਤੇ ਉਦੋਂ ਹੋਇਆ ਬੁਗੜੀ ਦਾ ਫੇਸ ਰਿਵੀਲ ਤੇ ਬੁਗੜੀ ਦੇ ਵਿੱਚੋਂ ਨਿਕਲਿਆ ਬਾਗੜ ਬਿੱਲਾ। ਤੇ ਲੋਕ ਜਿਹੜੇ ਸੀਗੇ ਉਹ ਹੈਰਾਨ ਪਰੇਸ਼ਾਨ ਹੋ ਗਏ ਵੀ ਆਹ ਕੀ ਹੋ ਗਿਆ, ਆਪਾਂ ਸਮਝਦੇ ਸੀ ਬੁਗੜੀ, ਨਿਕਲਿਆ ਬਾਗੜ ਬਿੱਲਾ।
ਠੀਕ ਹੈ।
ਤੇ ਲੋਕ ਜਿਹੜੇ ਛੜਾ ਯੂਨੀਅਨ ਦੇ ਪ੍ਰਧਾਨ ਆ ਨਾ, ਉਹ ਕਹਿੰਦੇ ਵੀ ਆਈਫੋਨ ਦੇ ਫਿਲਟਰਾਂ ਦੇ ਉੱਤੇ ਕੇਸ ਕਰਨਾ ਪਊਗਾ ਵੀ ਸਾਡੇ ਨਾਲ ਧੱਕਾ ਹੋ ਰਿਹਾ ਵੀਰੋ। ਤੇ ਸਾਰੇ ਲੋਕ ਇਹਨਾਂ ਦੇ ਸੁਪਨੇ ਦੇਖਦੇ ਸੀ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਆਹ ਤਾਂ ਯਾਰ ਹੋਰ ਹੀ ਕੁਝ ਹੋ ਗਿਆ। ਸਾਰੇ ਨਾ ਧਰਨੇ ਲਾਉਣ ਨੂੰ ਤਿਆਰ ਹੋਏ ਬੈਠੇ ਆ। ਛੜਾ ਯੂਨੀਅਨ ਜਿੰਨੇ ਦੇਖਦੇ ਸੀਗੇ, ਸਾਰਿਆਂ ਦੇ ਦਿਲ ਨੂੰ ਹੌਲ ਪੈ ਗਿਆ, ਕਹਿੰਦੇ ਆਹ ਸਾਡੇ ਨਾਲ ਹੋ ਕੀ ਗਿਆ।
ਹਾਂ, ਮੈਂ ਨਹੀਂ ਗੋਰੀ ਲੱਗਣ ਦੀ। ਸਾਨੂੰ ਵੀ ਲੈ ਲਓ ਵਿੱਚ।
ਮੈਨੂੰ ਲੱਗਿਆ ਸੀ ਇਕੱਲੇ ਅਸੀਂ ਕਮਲੇ ਹੋਏ ਆ, ਉਹ ਇਹਨੂੰ ਵੇਖ ਕੇ ਤੇ ਆਪ ਕਮਲੀ ਹੋਈ ਫਿਰਦੀ ਐ। ਪਤੰਦਰਨੀ ਨੂੰ ਆਪਦੀ ਸ਼ਕਲ ਤੇ ਆਪ ਹੀ ਯਕੀਨ ਨਹੀਂ ਹੈਗਾ।
ਲੈ ਜਿਵੇਂ ਹੁਣ ਇਹਨੂੰ ਇਹਦੀ ਆਪ ਦੀ ਫੋਟੋ ਦੇਖ ਕੇ ਧਰਨ ਪੈ ਗਈ ਆ ਨਾ, ਤਾਂ ਐਵੇਂ ਹੀ ਦੂਜਿਆਂ ਨੂੰ ਵੀ ਫੋਟੋ ਦੇਖ ਕੇ ਧਰਨ ਪੈ ਗਈ ਆ। ਤੇ ਜੀ ਤਾਂ ਕਰਦਾ ਵੀ ਇਹਦੇ ਤੇ ਪਰਚਾ ਕਰਾ ਦਿਆਂ ਤੇ ਇਹੋ ਜਿਹਾ ਪਰਚਾ ਕਰਾਵਾਂ, ਤੇ ਪਹਿਲਾ ਪਰਚਾ ਦਾ ਬਿਊਟੀ ਪਾਰਲਰ ਤੇ, ਤੇ ਦੂਜਾ ਪਰਚਾ ਫਿਲਟਰਾਂ ਤੇ, ਤੇ ਆਈਫੋਨ ਦੇ ਉੱਤੇ ਪਰਚਾ ਹੋਣਾ ਬਣਦਾਗਾ, ਜਿਹੜਾ ਸਾਡੇ ਤੋਂ ਐਡਾ ਵੱਡਾ ਸੱਚ ਲੁਕੋ ਕੇ ਰੱਖਿਆ ਗਿਆ।
ਕੰਟਰੋਲ।
ਲੈ ਸੋਹਣੀ ਹੈ ਭੈਣੇ ਤੂੰ, ਸੋਹਣੀ ਸੋਹਣੀ ਹੈ। ਤੁਸੀਂ ਅਸੀਂ ਵਿੱਚ ਨਮੂਨੇ ਤੁਹਾਡੇ ਨਹੀਂ ਹਨਾ, ਹਨਾ ਭੈਣ ਜੀ?
ਲੋਕਾਂ ਨੇ ਤਾਂ ਹੈਰਾਨ ਪਰੇਸ਼ਾਨ ਹੋਣਾ ਹੀ ਸੀ, ਬੇਇੱਜ਼ਤੀ ਕਰਨੀ ਸੀ। ਤੇ ਆਂਟੀ ਵੀ ਭਿਓ ਭਿਓ ਛਿੱਤਰ ਮਾਰਦੀ ਐ, ਕਹਿੰਦੀ ਅਸੀਂ ਤਾਂ ਪੁੱਤ ਨਮੂਨੇ ਆ, ਤੂੰ ਹੀ ਬਾਹਲੀ ਸੋਹਣੀ ਆ।
ਪਰ ਮੈਂ ਆਂਟੀ ਨੂੰ ਕਹਿਣਾ ਚਾਹਣਾ ਕਿ ਆਂਟੀ, ਇਹੋ ਜਿਹੀ ਘਬਰਾਉਣ ਦੀ ਕੋਈ ਲੋੜ ਨਹੀਂ, ਮਾੜੇ ਦੋ ਤਿੰਨ ਛੱਟੇ ਮਾਰ ਜਿਹੜੇ ਨਾਲ ਤੇਰੇ ਨਮੂਨੀ ਬੈਠੀ ਐ। ਜੇ ਤੈਨੂੰ ਹੁਣੇ ਨਾ ਦੌਰਾ ਪਾ ਕੇ ਤੂੰ ਡਿੱਗ ਗਈ ਤਾਂ ਮੇਰਾ ਨਾਂ ਵਟਾ।
ਹਾਂ, ਸਹੀ ਆ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਫਰੂਟ।
ਫਰੂਟ ਖਾ ਰਹੇ ਹੋ? ਕੱਲੇ ਕੱਲੇ ਖਾ ਰਹੇ ਹੋ ਹੈਂ?
ਨਾ ਚੂਹੇ ਖਾਂਦੀ ਸੀ, ਤੂੰ ਖਾਣੇ ਆ? ਉਹ ਅੰਨੀ ਦਿਆ ਅੰਨਾ ਬੰਦਾ ਵੀ ਟੋਕੇ ਦੱਸ ਦੂ ਵੀ ਕੇਲੇ ਖਾਈ ਜਾਂਦੀ ਤੇਰੀ ਕੁਛ ਲੱਗਦੀ। ਇਹਨੂੰ ਹਾਲੇ ਤੱਕ ਆਏ ਨਹੀਂ ਪਤਾ ਲੱਗਿਆ ਮੇਰੀ ਬੁਗੜੀ ਖਾਂਦੀ ਕੀ ਐ ਕੀ ਨਹੀਂ ਖਾਂਦੀ।
ਹੂੰ ਹਾਂ,
ਉਹ ਤੂੰ ਆਪ ਤਾਂ ਲੈ ਕੇ ਦਿੰਦਾ, ਹੋਰ ਕੌਣ ਲੈ ਕੇ ਦਿੰਦਾ ਇਹਨੂੰ?
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਅੱਖਾਂ ਕਿ ਟਿੱਚ ਬਟਨਾ।
ਕੀ ਕੀ ਰੱਖਿਆ ਜੀ?
ਚੀਕੂ, ਗ੍ਰੇਪਸ, ਐਪਲ, ਮੈਂਗੋ, ਬਨਾਨਾ, ਅਨਾਰ।
ਅੱਛਾ ਜੀ, ਕੱਲੇ ਕੱਲੇ ਖਾ ਰਹੇ ਹੋ ਹੈਂ?
ਵੈਸੇ ਮੈਨੂੰ ਬੁਗੜੀ ਵੀ ਹਿੱਲੇ ਜੇ ਦਿਮਾਗ ਦੀ ਲੱਗਦੀ ਹੈਗੀ, ਬਾਕੀ ਸਾਰਾ ਕੁਝ ਤਾਂ ਪਟਰ ਪਟਰ ਅੰਗਰੇਜ਼ੀ ਚ ਬੋਲਤਾ, ਪਰ ਚੀਕੂ ਤੇ ਨਾਰ ਵਾਰੀ ਨਾ ਹੌਂਕੇ ਜੇ ਭਰ ਲੱਗ ਗਈ, ਜਿਵੇਂ ਤੇਲ ਜਾਂ ਨਹੀਂ ਮੁੱਕਦਾ ਹੁੰਦਾ ਫੀਟਰ ਚੋਂ, ਉਵੇਂ ਜੇ ਲੱਗ ਗਈ ਕਰਨ।
बात तो सही है।
ਉਹ ਵੀਰੇ, ਤੂੰ ਹਲੇ ਬੁਗੜੀ ਦੀ ਪੂਰੀ ਅੰਗਰੇਜ਼ੀ ਨਹੀਂ ਸੁਣੀ, ਤੂੰ ਪਹਿਲਾਂ ਆਹ ਵੀਡੀਓ ਦੇਖ, ਸ਼ਰਤ ਲਾ ਕੇ ਆਖਦਾ ਜੇ ਤੈਨੂੰ ਪਤਾ ਲੱਗ ਗਿਆ ਨਾ ਬੁਗੜੀ ਕੀ ਆਖਦੀ ਐ, ਆਪਾਂ ਨਾਮ ਵਟਾ ਦਾਂਗੇ ਬਾਈ।
ਹੂੰ।
ਇਹਨਾਂ ਕੋਲ ਵਾਸ਼ਿੰਗ ਮਸ਼ੀਨ, ਫਰਿੱਜ, ਹਰ ਇੱਕ ਚੀਜ਼ ਅਵੇਲੇਬਲ ਵਾ। ਫੋਨ ਵੀ ਇਹਨਾਂ ਕੋਲ ਅਵੇਲੇਬਲ ਆ। ਇਹਨਾਂ ਦੇ ਨਾਲ ਏਅਰਪੋਰਟ ਫ੍ਰੀ, ਹਰ ਇੱਕ ਜੋ ਵੀ ਤੁਸੀਂ ਚੀਜ਼ ਲੈ ਰਹੇ ਹੋ, ਬਹੁਤ ਹੀ ਵਧੀਆ ਦਾ ਕੰਮ ਹੈ ਇਹਨਾਂ ਦਾ। ਜਾਓ ਜਲਦੀ ਜਾ ਕੇ ਭਾਜੀ ਨੂੰ ਵਿਜ਼ਿਟ ਕਰੋ।
ਲੱਗ ਗਿਆ ਪਤਾ?
ਨਾ ਯਾਰ।
ਲੈ ਇੱਕ ਵਾਰ ਫੇਰ ਸੁਣ ਫਿਰ।
ਹਰ ਇੱਕ ਚੀਜ਼ ਅਵੇਲੇਬਲ ਵਾ। ਫੋਨ ਵੀ ਇਹਨਾਂ ਕੋਲ ਅਵੇਲੇਬਲ ਆ। ਬਹੁਤ ਹੀ ਵਧੀਆ ਦਾ ਕੰਮ ਹੈ ਇਹਨਾਂ ਦਾ। ਜਾਓ ਜਲਦੀ ਜਾ ਕੇ ਭਾਜੀ ਨੂੰ ਵਿਜ਼ਿਟ ਕਰੋ।
ਉਹ ਯਾਰ ਜੇ ਪ੍ਰਮੋਸ਼ਨ ਕਰਾਉਣੀ ਸੀ ਕਿਸੇ ਚੱਜ ਦੇ ਤੋਂ ਕਰਾ ਲੈਂਦੇ, ਇਹ ਕੀ ਬੱਲ ਬੱਲ ਜੇ ਕਰੀ ਜਾਂਦੀ ਆ ਤੇ ਬਾਅਦ ਦੇ ਵਿੱਚ ਵਿਜ਼ਿਟ ਕਰੋ ਨੂੰ ਕਹੇ ਦੁਕਾਨਦਾਰ ਦੀ ਵੀ ਬੇਇੱਜ਼ਤੀ ਕਰੀ ਕਿ ਨਹੀਂ ਬੇਇੱਜ਼ਤ ਕਰੋ। ਜੇ ਨਹੀਂ ਬੋਲਣਾ ਆਉਂਦਾ ਤਾਂ ਨਾ ਕਰੋ, ਕੋਈ ਚੱਜ ਦਾ ਬੰਦਾ ਗਾ ਕੋਈ ਜਿਹੜੇ ਦੁਕਾਨ ਵਾਲਾ ਉਹ ਵੀ ਸੋਚ ਲੇ ਵੀ ਮੈਂ ਪ੍ਰਮੋਸ਼ਨ ਕਰਾ ਕਿਹਦੇ ਤੋਂ ਰਿਹਾਗਾ। ਅਵੇਲੇਬਲ ਅਵੇਲੇਬਲ ਵਾਲੀਬਾਲ ਹੀ ਵਾਲੀਬਾਲ ਦੱਸੀ ਜਾਂਦੀ ਆ।
ਉਹ ਬਾਈ ਹੁਣ ਮੈਂ ਤੈਨੂੰ ਕੀ ਦੱਸਾਂ ਯਾਰ, ਆਹ ਬੁਗੜੇ ਨੇ ਬੁਗੜੀ ਨੂੰ ਇੰਨਾ ਵਿਗਾੜ ਕੇ ਰੱਖਤਾ ਵੀ ਬੁਗੜੀ ਹੁਣ ਤੋਤਲੀ ਆਵਾਜ਼ ਦੇ ਵਿੱਚ ਪ੍ਰਮੋਸ਼ਨਾਂ ਕਰਨ ਲੱਗ ਗਈ।
ਹੂੰ
ਮੈਨੂੰ ਤਾਂ ਇਹ ਨਹੀਂ ਯਕੀਨ ਆਉਂਦਾ, ਨਾ ਹੀ ਪਤਾ ਲੱਗਦਾ ਕਿ ਆਹ ਬੁਗੜੀ ਨੇ ਆਹ ਨਮੂਨਾ ਲੱਭਿਆ ਕਿੱਥੋਂ ਹੋ ਗਿਆ ਇਹੋ ਜਿਹਾ।
ਹੂੰ। ਗੱਲ ਐਵੇਂ ਸੀ, ਬੁਗੜੀ ਗਈ ਸੀ 10ਵੀਂ ਦੇ ਪੇਪਰ ਦੇਣ ਤੇ ਘਰੇ ਕਹਿ ਕੇ ਗਈ ਸੀ ਕਹਿੰਦੀ ਮੈਂ ਵਧੀਆ ਨੰਬਰ ਲੈ ਕੇ ਆਊਂ।
ਅੱਛਾ, ਫੇਰ ਵਧੀਆ ਨੰਬਰ ਲੈ ਕੇ ਆਈ ਕਿ ਨਾ?
ਨੰਬਰਾਂ ਦਾ ਤਾਂ ਪਤਾ ਨਹੀਂ, ਪਰ ਇਹ ਲੈ ਕੇ ਆਈ ਸੀ ਬੁਗੜਾ, ਇਹਨੂੰ ਵਧੀਆ ਨੰਬਰਾਂ 'ਚ ਰੱਖਣਾ ਕਿ।
ਹਾਂ ਮੇਰੀ ਬੁਗੜੀ, ਕੀ ਹੋ ਗਿਆ?
ਤੁਹਾਨੂੰ ਬੁਲਾਇਆ ਮੈਂ?
ਓਏ ਕੀ ਹੋਇਆ?
ਤੇਰੇ ਹੁਣ ਗਿਆ ਸੀ ਲੈ ਆਈ ਹਾਂ।
ਓਏ ਚੇਤਾ ਭੁੱਲ ਗਿਆ?
ਹਮੇਸ਼ਾ ਹੀ ਏਦਾਂ ਕਰਦੇ ਹੁੰਦੇ ਹੋ।
ਨਹੀਂ, ਚੇਤਾ ਭੁੱਲ ਗਿਆ ਯਾਰ।
ਮੈਨੂੰ ਬੁਲਾਇਓ ਨਾ।
ਮੰਨ ਜਾ।
ਮੈਂ ਨਹੀਂ, ਮੈਨੂੰ ਅਲੱਗ ਚੀਜ਼ ਲਾ ਕੇ ਦੇ।
ਏ ਲੈ।
ਐਵੇਂ ਵੀ ਗੁੱਸੇ ਮੈਨੂੰ ਕਰਦੇ ਰਹਿੰਦੇ, ਲੈ ਕੇ ਤਾਂ ਆਏ ਹੋ।
ਓਏ ਰੋਣ ਵਾਲੀ ਹੋ ਗਈ, ਦੇਖ ਸ਼ਕਲ ਦੇਖ ਆਪਣੀ। ਖੁਸ਼ ਹੁਣ ਕਿੰਨੇ ਕੀ?
ਕਾਕੂ।
ਹਾਏ ਓਏ ਰੱਬਾ, ਐਨੇ ਚ ਉਹ ਤਾਂ 2 ਸਾਲ ਦਾ ਜਵਾਕ ਨਹੀਂ ਕਰਦਾ ਜਿੰਨੇ ਆ ਮੀਸਣੀ ਜੀ ਕਰੀ ਜਾਂਦੀ ਐ। ਆਹ ਮੀਂਗਣ ਜੀ ਦੀ ਸ਼ਕਲ ਦੇਖੀ ਕਿਹੋ ਜਿਹੀ ਹੈਗੀ। ਉਹ ਬਈ ਸੱਚ ਦੱਸਾਂ ਨਾ, ਆਹ ਵੀਡੀਓ ਵੇਖ ਕੇ ਨਾ ਮੇਰੇ ਅੰਦਰੋਂ ਘਰੋਲੇ ਜਿਹੇ ਉੱਠਣ ਲੱਗ ਗਏ, ਪਰ ਇਹਨਾਂ ਪਤੰਦਰਾਂ ਨੂੰ ਹਲੇ ਤੱਕ ਸ਼ਰਮ ਨਹੀਂ ਆਈ। ਜਮਾਂ ਡਰਾਮਾ ਬੰਦ ਨਹੀਂ ਹੁੰਦਾ ਬਈ ਇਹਨਾਂ ਦਾ ਕਦੇ ਵੀ।
ਓਏ ਤੂੰ ਪਹਿਲਾਂ ਆਹ ਵੀਡੀਓ ਤਾਂ ਦੇਖ ਲਾ।
ਟੈਂਕੂ ਦੀ ਕੋ ਲੱਗਦੀ ਰੋਣ ਵਾਲੀ ਹੋ ਗਈ ਆ ਪਾਗਲ ਜੀ।
ਹੈਂ ਓਏ, ਆਹ ਕੀ ਆਖਿਆ ਇਹਨੇ?
ਰੋਣ ਵਾਲੀ ਹੋ ਗਈ ਆ ਪਾਗਲ ਜੀ।
ਲੈ ਦੱਸ, ਇੱਕ ਤਾਂ ਤੋਤਲੀ ਤੇ ਇੱਕ ਸਿਰੇ ਦਾ ਨਮੂਨਾ। ਮੈਂ ਤਾਂ ਪੰਜਾਬ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨੂੰ ਕੋਈ ਨੌਕਰੀ ਨੂਕਰੀ ਦਵਾਓ, ਕੋਈ ਕੰਮ ਧੰਦੇ ਲਾਓ। 24 ਘੰਟੇ ਕੈਮਰਾ ਚੱਕ ਕੇ ਬੁਗੜੀ ਦੇ ਪਿੱਛੇ ਤੁਰਿਆ ਫਿਰਦਾ, ਬੁਗੜੀ ਕੀ ਕਰਦੀ ਸੀ, ਬੁਗੜੀ ਕੀ ਖਾਂਦੀ ਸੀ, ਬੁਗੜੀ ਕਿੱਥੇ ਗਈ ਆ।
ਹੂੰ।
ਲੈ ਹੋਰ ਹੀ ਸੱਪ ਕੱਢਤਾ, ਅੱਗੇ ਸੂਣ ਵਾਲੀ ਆ। ਉਹ ਪਤੰਦਰਾ ਸੂੰਦੇ ਤਾਂ ਪਸ਼ੂ ਹੁੰਦੇ ਆ।
ਉਹ ਬਈ ਨਮੂਨਾ ਤੈਨੂੰ ਮੈਂ ਕੀ ਦੱਸਾਂ, ਐਡੇ ਸਿਰੇ ਦੇ ਨਮੂਨੇ ਦੋਨੋਂ, ਐਡੇ ਸਿਰੇ ਦੇ ਨਖੱਟੂ ਆ ਬਈ, ਕੀ ਦੱਸਾਂ ਯਾਰ ਮੈਂ। ਸੱਜਰੀ ਸੱਜਰੀ ਬੇਇੱਜ਼ਤੀ ਕਰਾ ਕੇ ਹਟੇ ਹੈਗੇ, ਲਪੇੜੇ ਖਾਂਦੇ ਬਚੇ ਬਈ ਇਹਨਾਂ ਦੇ, ਲਫੇੜੇ ਖਾਂਦੇ ਰੂਮੀ ਬਾਈ ਤੋਂ।
ਹੂੰ।
ਤੇ ਹਲੇ ਵੀ ਕਮੈਂਟਾਂ ਦੇ ਵਿੱਚ ਲੋਕ ਇਹਨੂੰ ਇੰਨੀਆਂ ਗਾਲਾਂ ਕੱਢਦੇ ਆ।
ਹਾਂ।
ਤੇ ਬਈ ਜਿਹੜੀ ਗੱਲੋਂ ਗਾਲਾਂ ਪਈਆਂ ਸੀ ਨਾ, ਉਹੀ ਕੰਮ ਇਹਨਾਂ ਨੇ ਸਵੇਰੇ ਉੱਠ ਕੇ ਫੇਰ ਸ਼ੁਰੂ ਕਰਤਾ। ਹੁਣ ਤੂੰ ਕਹਾਵਤ ਜੀ ਦੱਸ ਦੇ ਮਾੜੀ ਜੀ, ਕਿਹੜੀ ਸੀ ਉਹ ਕੁੱਤੇ ਵਾਲੀ?
ਹੂੰ। ਓਏ ਉਹੀ ਆ, ਉਹ ਕਹਿੰਦੇ ਕੁੱਤੇ ਦੀ ਪੂਛ ਵੀ ਹੋ ਜੇ ਸਿੱਧੀ, ਪਰ ਇਹ ਨਹੀਂ ਸਿੱਧੇ ਹੋ ਸਕਦੇ। ਇਹਨਾਂ ਨੂੰ ਬੜਾ ਬੇਸ਼ਰਮੀ ਦਿੱਤੀ ਆ ਇੰਨੇ ਲੋਕਾਂ 'ਚ ਬੈਠ ਕੇ ਨਾ ਵੀ ਆਹ ਆਹ ਕੰਮ ਨਾ ਕਰੋ।
ਸਹੀ ਗੱਲ ਹੈ।
ਇਹਨਾਂ ਨੇ ਉਹੀ ਪ੍ਰਮੋਸ਼ਨ ਵਾਲਾ ਕੰਮ ਚੱਕਤਾ ਦੁਬਾਰ ਤੋਂ, ਤੇ ਉਹੀ ਇਹ ਹਰਕਤਾਂ ਦੇ ਉੱਤੇ ਆ ਗਏ।
ਹਾਂ ਹਾਂ।
ਵੀ ਉਹੀ ਗੱਲ ਹੋ ਗਈ ਵੀ ਕੁੱਤੇ ਦੀ ਪੂਛ ਸਿੱਧੀ ਹੋ ਸਕਦੀ ਆ, ਪਰ ਇਹ ਬੰਦੇ ਨਹੀਂ ਸਿੱਧੇ ਹੋ ਸਕਦੇ, ਜਦੋਂ ਇੰਨੀ ਬੇਇੱਜ਼ਤੀ ਹੋਊ ਇੰਨੇ ਬੰਦੇ 'ਚ।
ਬਾਈ ਸਿੱਧੇ ਹੋਣ ਕਿਵੇਂ? ਇਹ ਨਿੱਬਾ ਨਿੱਬੀ ਹੈਗੀ, ਮਸਾਂ 10ਵੀਂ ਕਲਾਸ ਦੇ ਪੇਪਰ ਤੋਂ ਜਿਹੜੀ ਆਪਾਂ ਗੱਲ ਕੀਤੀ ਨਾ, ਖੱਟ ਕੇ ਇਹ ਲੈ ਕੇ ਆਈ ਸੀਗੀ।
ਹੂੰ
ਆਹ ਨਿੱਬਿਆਂ ਨੂੰ ਹੁਣ ਕੀ ਅਕਲ ਆਊਗੀ ਬਾਈ।
ਹੂੰ। ਉੱਤੋਂ ਇੱਕ ਗੱਲ ਹੋਰ, ਇਹ ਏਸੀ ਲੈਣ ਗਏ ਸੀ, ਬਲੌਗ ਵੀ ਬਣਾਇਆ ਹੈਗਾ, ਉੱਥੋਂ ਦੀ ਇਹਨਾਂ ਨੇ ਵੀਡੀਓ ਵੀ ਪਾਈ ਹੈ ਜਿਹੜੇ 'ਚ ਆਪਾਂ ਗੱਲ ਕੀਤੀ ਅਵੇਲੇਬਲ ਅਵੇਲੇਬਲ।
ਹੂੰ।
ਇਹਨਾਂ ਨੂੰ ਮੈਨੂੰ ਲੱਗਦਾ ਹੈਗੇ ਤਾਂ ਇਹ ਪੰਜਵੀਂ ਪੁੰਜਵੀਂ ਫੇਲ ਹੀ ਆ, ਇਹਨਾਂ ਨੂੰ ਪਤਾ ਕੱਖ ਨਹੀਂ ਹੈਗਾ।
ਹਾਂ
ਇਹੋ ਜਿਹੇ ਉੱਤੋਂ ਪ੍ਰਮੋਸ਼ਨਾਂ ਕਰਾਉਣ ਵਾਲੇ ਜਿਹੜੇ ਇਹੋ ਜਿਹਿਆਂ ਤੋਂ ਪ੍ਰਮੋਸ਼ਨਾਂ ਕਰਾਉਂਦੇ ਆ, ਜਾਂਦੇ ਜਾਂਦੇ ਉਹਨੂੰ ਕਹਿਣਾ ਤਾਂ ਐ ਸੀ ਵੀ ਬਾਈ ਦੀ ਦੁਕਾਨ 'ਤੇ ਵਿਜ਼ਿਟ ਕਰੋ, ਕਹਿੰਦੇ ਬਾਈ ਨੂੰ ਬੇਇੱਜ਼ਤ ਕਰੋ।
ਹਾਂ।
ਥੱਲੇ ਕਮੈਂਟਾਂ ਦੇ ਭਰਮਾਰ ਲਾਈ ਪਈ ਹੈਗੀ।
ਬਈ ਇੱਕ ਗੱਲ ਵੈਸੇ ਹੁਣ ਸਹੀ ਕਰਨ ਲੱਗ ਗਈ।
ਹੂੰ
ਇਹ ਨਾ ਹੁਣ ਜਿਹੜੇ ਵੀ ਕੋਈ ਕਰਦੀ ਹੈ ਨਾ, ਮੰਨ ਕੇ ਚੱਲ ਪ੍ਰਮੋਸ਼ਨ ਕਰਦੀ ਹੈ, ਉਹਦੇ ਕਮੈਂਟ ਬੰਦ ਕਰ ਦਿੰਦੀ, ਕਿਉਂਕਿ ਇਹਨੂੰ ਪਤਾ ਮੇਰੇ ਤੋਂ ਅੰਗਰੇਜ਼ੀ ਤਾਂ ਬੋਲਣੀ ਨਹੀਂ ਆਉਂਦੀ ਗੀ। ਹੁਣ ਐ ਥੋੜੀ ਕਹੂਗੀ ਵੀ ਆਹ ਬਾਈ ਦੀ ਦੁਕਾਨ ਤੇ ਆ ਲਓ ਤੁਸੀਂ, ਇੱਥੇ ਜਾ ਕੇ ਤੁਸੀਂ ਆਹ ਲੈ ਲਓ, ਇੱਥੇ ਜਾ ਕੇ ਤੁਸੀਂ ਆਹ ਲੈ ਲਓ।
ਹੂੰ ਹੂੰ। ਨਾਲੇ ਆ ਬਾਇਓ ਜੀ 'ਚ ਵੀ ਹੁਣ ਲਿੰਕ ਜੇ ਪੈਂਦੇ ਆ ਨਾ, ਉਹਦੇ 'ਚ ਦੱਸਦੇ ਹੁੰਦੇ ਆ ਵੀ ਮੈਂ ਲੈਣ ਲੱਗੀ ਆਈਫੋਨ, ਤੁਸੀਂ ਸੋਚਦੇ ਹੋਵੋਗੇ ਮੈਂ ਪੈਸਾ ਕਿੱਥੋਂ ਕਮਾਉਣੀ ਆ।
ਹਾਂ, ਪੈਸਾ ਤਾਂ ਹੁਣ ਪਤਾ ਹੀ ਹੈ ਕਿੱਥੋਂ ਕਮਾਉਣਾ।
ਇਹੋ ਜਿਹੀਆਂ ਪ੍ਰਮੋਸ਼ਨਾਂ ਦੇ ਫੱਟੇ ਚੱਕ ਰੱਖਿਆ। ਹੂੰ। ਤੇ ਯਾਰ ਮੈਂ ਤਾਂ ਐਵੇਂ ਕਹਿਣਾ ਵੀ ਲੋਕਾਂ ਨੂੰ ਧੋਖੇ 'ਚ ਨਾ ਰੱਖੋ ਵੀਰ ਬਣੇ, ਚਿਹਰਾ ਅਸਲੀ ਦਿਖਾ ਦਿਆ ਕਰੋ ਹਨਾ।
ਪੈਸਾ ਤਾਂ ਸਭ ਨੂੰ ਪਤਾ ਬਈ ਕਮੈਂਟਾਂ 'ਚ। ਹੂੰ।
ਇੱਥੇ ਆਪਣੇ ਵਾਲੇ ਯਾਰ ਦੋਸਤ ਲੱਗੇ ਰਹਿੰਦੇ ਆ ਵੀ ਯਾਰ ਉਹ ਜਨਾਨੀ ਕਿੱਡੀ ਸੋਹਣੀ ਲੈ ਆਇਆ, ਐਂ ਕਰਿਆ ਆ, ਉਹ ਕਰਿਆ ਆ।
ਹਾਂ।
ਇੱਥੇ ਭੈਣ ਪਤੰਦਰ ਊਈਂ ਝੁਰੀ ਜਾਂਦੇ ਰਹਿੰਦੇ ਦੇਖ ਦੇਖ ਕੇ।
ਪਹਿਲਾਂ।
ਵੀਰ ਬਣੇ ਫਿਲਟਰ ਫੁਲਟਰ ਬੰਦ ਕਰਕੇ ਇੱਕ ਅੱਧੀ ਫੋਟੋ ਜ਼ਰੂਰ ਪਾ ਦਿਆ ਕਰੋ, ਪਤਾ ਲੱਗ ਜੇ ਨਾ ਕਿਸੇ ਨੂੰ ਵੀ ਹੋ ਕੀ ਰਿਹਾ ਗਾ ਹਨਾ।
ਹੂੰ। ਜਾਂ ਯਾਰ ਆਪਦੀ ਆਧਾਰ ਕਾਰਡ ਵਾਲੀ ਫੋਟੋ ਲਈ ਕਰ ਦਿਆ ਕਰੋ, ਕੋਈ ਚੱਕਰ ਨਹੀਂ।
<laughs> ਉਹ ਯਾਰ
ਉਹ ਤੋਂ ਵੀ ਚੰਗੀ ਤਰ੍ਹਾਂ ਪਛਾਣ ਹੋ ਜਾਂਦੀ ਹੈ।
ਅੱਧੇ ਬੰਦੇ ਤਾਂ ਐਂ ਮਰੇ ਪਏ ਸੀ ਵੀ ਯਾਰ ਭੈਣ ਵੀ ਕਾਂ ਜਲੇਬੀ ਲੈ ਗਿਆ ਹਨਾ।
ਹਾਂ, ਪਰ ਬਾਅਦ ਚ ਪਤਾ ਲੱਗਿਆ ਕਾਂ ਦੇ ਕੋਲ।
ਤੇ ਕਹਿ ਐਂ ਵੀ ਕਹਿ ਦਿੰਦੇ ਸੀ, ਐਂ ਵੀ ਕਹਿ ਦਿੰਦੇ ਸੀ ਵੀ ਚੰਗੇ ਫਲ ਨੂੰ ਕੀੜਾ ਖਾ ਜਾਂਦਾ, ਪਰ ਬਾਅਦ ਚ ਪਤਾ ਲੱਗਿਆ ਭਰਾਵਾ ਇਹ ਤਾਂ ਕੰਮ ਹੀ ਕੁਛ ਹੋਰ ਆ। ਫੇਸ ਰਿਵੀਲ ਜੇ ਰੋਮੀ ਨਾ ਜਾਂਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀਗਾ।
ਹਾਂ ਬਈ, ਹੁਣ ਵੀ ਦੁਨੀਆਂ ਨੇ, ਹੁਣ ਵੀ ਲੋਕਾਂ ਨੇ ਨਾ ਬੁਗੜੀ ਦਾ ਨਾਮ ਇੱਥੇ ਬਾਹਾਂ ਤੇ ਲਗਾਉਣਾ ਸੀ ਟੈਟੂ ਬਣਾ ਬਣਾ ਕੇ।
ਹੂੰ
ਪਰ ਚੰਗਾ ਹੋਇਆ ਬਈ ਲੋਕ ਬਚ ਗਏ, ਪਹਿਲਾਂ ਹੀ ਛੜਾ ਯੂਨੀਅਨ ਬਚ ਗਈ। ਛੜਾ ਯੂਨੀਅਨ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਪੱਖੋਂ।
ਹੂੰ। ਟਾਈਮ ਰਹਿੰਦੇ ਪਤਾ ਲੱਗ ਗਿਆ। ਪਤਾ ਸਾਰਿਆਂ ਦੀ ਲੱਗ ਜੂ, ਪਤਾ ਸਾਰਿਆਂ ਦੀ ਲੱਗ ਜੂ, ਪਰ ਹੌਲੀ ਹੌਲੀ ਲੱਗੂਗਾ।
ਬਾਹਲੀ ਦੂਰ ਨਹੀਂ ਗੱਲ ਵਧੀ ਗੀ। ਹੂੰ।
ਇਹ ਇੰਟਰਨੈਟ ਤੇ ਤਾਂ ਵਿਖਾਵਾ ਬਹੁਤ ਜ਼ਿਆਦਾ ਆ ਯਾਰ।
ਸਭ ਫੜੇ ਜਾਣਗੇ। ਹਾਂ, ਬਸ ਬਈ ਐਂਡ ਤੇ ਤਾਂ ਆਪਾਂ ਇਹੀ ਕਹਿਣਾ ਗਾ ਕਿ ਭਾਈ ਜਿਹੜੀ ਗੱਲੋਂ ਯਾਰ ਇਹਨਾਂ ਨੂੰ ਲਪੇੜੇ ਖਾਂਦੇ ਬਚੇ, ਉਹ ਹਲੇ ਵੀ ਨਹੀਂ ਪਤੰਦਰ ਉੱਥੋਂ ਸੁਧਰਦੇ ਪਏ, ਵੀ ਤੁਸੀਂ ਯਾਰ ਲੋਕਾਂ ਦਾ ਪੈਸਾ ਨਾ ਬਰਬਾਦ ਕਰੋ ਇਹਨਾਂ 'ਚ।
ਹੂੰ। ਨਾ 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 ਨਾ, ਖਤਮ।